ਦਿੱਲੀ ਆ, ਚਲੋ ਦਿੱਲੀ ਚੱਲੀਏ, ਅਸੀਂ ਤੁਹਾਡੇ ਨਾਲ ਚੱਲਾਂਗੇ। ਹਾਂਜੀ ਪ੍ਰਗਟ ਜੀ,
ਪ੍ਰਧਾਨ ਸਾਹਿਬ, ਇਕੱਠੇ ਹੋ ਕੇ ਆਪਾਂ ਚਲੋ ਦਿੱਲੀ ਵੱਲ ਨੂੰ ਚੱਲੀਏ।
ਤੁਸੀਂ ਇੱਥੇ ਦਾ ਨਾਲ ਬੈਠਦੇ ਨਹੀਂ, ਤੁਸੀਂ ਦਿੱਲੀ ਨਾਲ ਕੀ ਚੱਲੋਗੇ? ਤੁਸੀਂ ਇੱਥੇ ਦਾ ਨਾਲ ਬੈਠਦੇ ਨਹੀਂ ਸਾਡੇ, ਦਿੱਲੀ ਨਾਲ ਕੀ ਚੱਲੋਗੇ? ਤੁਸੀਂ ਕਿਹਾ ਜੇ ਕੋਈ ਨਾ ਜਾਵੇ ਫਿਰ ਉਹ ਗਦਾਰ ਹੋਊਗਾ। ਇੱਥੇ ਹੁਣ ਇੱਥੇ ਬੈਠੋ, ਬਹਿ ਕੇ ਗੱਲ ਸੁਣੋ। ਹਾਂ ਸੁਣੋ, ਫਿਰ ਸੁਣੋ।
ਤੁਹਾਡੇ ਦਿੱਲੀ ਵਾਲੇ ਤਾਂ ਇੱਥੇ ਆ ਬੈਠੇ ਆ,
ਵੀ ਤੁਹਾਡੇ ਦਿੱਲੀ ਵਾਲੇ ਕਿੱਥੇ ਨੇ ਫਿਰ?
ਉਹ ਤਾਂ ਉੱਥੇ ਬੈਠੇ।
ਨਹੀਂ, ਤੁਹਾਡੇ ਤਾਂ ਛੱਤੀਸਗੜ੍ਹ ਵਾਲੇ ਫਿਰਦੇ ਇੱਥੇ। ਨਹੀਂ, ਤੁਹਾਡੇ ਛੱਤੀਸਗੜ੍ਹ ਵਾਲੇ ਫਿਰਦੇ ਆ। ਭੁਪੇਸ਼ ਬਘੇਲ ਮੋਗੇ ਤੋਂ ਐ। ਉਹ ਉਹ ਤੋਂ ਪੁੱਛ ਲਓ, ਤੁਹਾਡੀ ਸਾਰੀ ਟੀਮ ਮੋਦੀ ਦੇ ਇੱਕ ਕਿਲੋਮੀਟਰ ਦੇ ਰੇਡੀਅਸ 'ਚ ਰਹਿੰਦੀ ਹੈ, ਸਾਰੀ ਟੀਮ। ਉਹਨਾਂ ਨੂੰ ਦਿੱਲੀ ਵਾਲਿਆਂ ਨੂੰ ਕਹਿ ਦਿਓ ਵੀ ਇੱਥੇ ਦਿੱਲੀ, ਦਿੱਲੀ ਕਿਹੜਾ ਕੋਈ ਤੁਹਾਡਾ ਐਮਐਲਏ ਜਾਂ ਐਮਪੀ ਹੈ ਵੀ ਉਹਨਾਂ ਨੂੰ ਮਿਲਣਾ ਪੈਂਦਾ? ਵਿਹਲੇ ਤਾਂ ਹੈਗੇ ਨੇ ਉੱਥੇ, ਤੇ ਉੱਥੇ ਜਾ ਕੇ ਮੋਦੀ ਦੇ ਘਰ ਮੂਹਰੇ ਬਹਿ ਜਾਓ, ਆਪਾਂ ਵੀ ਚੱਲ ਪਾਂਗੇ। ਤਾਂ ਆਪਾਂ ਨੂੰ ਜਾਣ ਨੂੰ ਟਾਈਮ ਲੱਗ ਜੂ, ਇਹਨੂੰ ਉਹ ਬਹਿ ਜਾਣ, ਦਰੀਆਂ ਦੁਰੀਆਂ ਵਿਛਾ ਲੈਣ। ਹਾਂ, ਮੋ ਇੱਥੋਂ ਕਰੀ ਜਾਂਦਾ, ਚਲੋ ਉਧਰ ਨੂੰ ਚੱਲੀਏ। ਤੁਸੀਂ ਆਪਦਿਆਂ ਨੂੰ ਤਾਂ ਕਹੋ, ਤੁਸੀਂ ਤਾਂ ਕਹਿੰਦੇ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਹੈ, ਅਸੀਂ ਤਾਂ ਆ ਰਹੇ ਹਾਂ ਹੁਣ, ਬਸ ਆ ਹੁਣ ਅੱਗੇ ਆ ਹੀ ਆ ਰਹੇ, ਠੀਕ ਹੈ ਨਾ? ਸੋ ਜੇ ਆ ਰਹੇ ਹੋ ਤਾਂ ਆਉਣ ਵਰਗਾ ਥੋੜਾ ਜਿਹਾ, ਉਹ ਕਹਿੰਦੇ ਨਾ ਜਿੰਦਾ ਹੋ ਤਾਂ ਜਿੰਦਾ ਨਜ਼ਰ ਵੀ ਆਣੇ ਚਾਹੀਏ। ਜੇ ਕੁਝ ਆਉਣਾ ਤਾਂ ਆਉਣ ਵਰਗੀ ਗੱਲ ਵੀ ਕਰੋ, ਠੀਕ ਹੈ ਨਾ? ਹਰ ਵਾਰ ਤੱਕ ਬਾਅਦ ਚ ਇੱਥੇ ਇੱਥੇ ਜੇ ਜੇ ਈਵੀਐਮ ਨਾਲ ਵੋਟਾਂ ਪਾਉਂਦੇ ਤਾਂ ਪੰਗਾ। ਐਤਕੀ ਆ ਜ਼ਿਲ੍ਹਾ ਪ੍ਰੀਸ਼ਦ ਤੇ ਪੰਚ ਬਲਾਕ ਸੰਮਤੀ ਦੀਆਂ ਉਹਦੇ ਨਾਲ ਪਵਾ ਲੀਆਂ ਬੈਲਟ ਪੇਪਰਾਂ ਨਾਲ, ਉਹ ਚ ਚੰਨੀ ਕਹਿੰਦਾ ਇਹ ਤਾਂ ਵੱਧ ਛਪਾ ਲਏ। ਵੋਟਾਂ ਪੈ ਗਈਆਂ, ਕਹਿੰਦਾ ਲੈ ਹੁਣ ਰਿਜ਼ਲਟਾਂ ਵੇਲੇ ਸਹੀ ਡੋਲਣਗੇ ਇਹ। ਮਤਲਬ ਮੈਂ ਹੈਰਾਨ ਆ ਵੀ ਕਿਹੜੇ ਕਿਵੇਂ ਮੰਨੋਗੇ, ਕਿਵੇਂ ਤੁਸੀਂ ਹਾਰਨ ਵਾਲਿਆਂ ਨੂੰ ਹੀ, ਮਤਲਬ ਆਪਦੀ ਹਾਰ ਨਹੀਂ ਮੰਨਦੇ, ਤੁਸੀਂ ਜਿੱਤਣ ਨੂੰ ਲਾਂਭੇ ਦੇਣ ਲੱਗ ਜਾਂਦੇ ਹੋ ਵੀ ਅਸੀਂ ਨਾ ਨਾ ਅਸੀਂ ਨਹੀਂ ਅਸੀਂ ਨਹੀਂ। ਸੋ ਇਸ ਕਰਕੇ ਆਪਦੇ ਆਪਦੀ ਸਮੀਖਿਆ ਵੀ ਜ਼ਰੂਰ ਕਰੋ, ਸਵੈ ਪੜਤਾਲ ਬਹੁਤ ਜ਼ਰੂਰੀ ਹੈ। ਜਿਹੜਾ ਬੰਦਾ ਸ਼ੀਸ਼ੇ ਮੂਹਰੇ ਖੜ ਕੇ ਆਪਣੇ ਆਪ ਨਾਲ ਗੱਲ ਕਰਦਾ, ਆਪਦੀਆਂ ਕਮੀਆਂ, ਪਰਮਾਤਮਾ ਨੇ ਕਿਸੇ ਨੂੰ ਸੋਲਾਂ ਕਲਾਂ ਸੰਪੂਰਨ ਨਹੀਂ ਬਣਾਇਆ, ਕੋਈ ਕਮੀ ਹਰੇਕ ਚ ਹੋਊਗੀ, ਮੇਰੇ 'ਚ ਵੀ ਕਮੀਆਂ ਨੇ ਬਹੁਤ ਹੋਣਗੀਆਂ, ਪਰ ਘੱਟੋ ਘੱਟ ਇਹ ਪਤਾ ਤਾਂ ਹੋਵੇ ਨਾ ਕਿ ਅੱਜ ਅੱਜ ਆਪਾਂ ਕਿਹੜੀ ਕਮੀ ਨੂੰ ਦੂਰ ਕਰ ਸਕਦੇ ਹਾਂ। ਸੋ ਤਾਂ ਕਰ ਹੋਊਗਾ, ਨਹੀਂ ਬਾਰੀਆਂ ਉਡੀਕੀ ਜਾਓਗੇ, ਨਾ ਦੇਸ਼ ਚ ਆਉਣੀ ਹੈ ਨਾ ਕਿਸੇ ਪ੍ਰਦੇਸ਼ ਚ ਆਉਣੀ ਹੈ, ਬਾਰੀ ਨਹੀਂ ਏਦਾਂ ਆਉਣੀ, ਬਾਰੀ ਆਊਗੀ ਕੰਮ ਕਰਕੇ। ਪਰ ਮੈਂ ਅੱਜ ਜਿਹੜਾ ਇਹ ਪ੍ਰਸਤਾਵ ਆਇਆ ਇਹਦਾ ਸਮਰਥਨ ਕਰਦਾ ਤੇ ਮੈਂ ਸੈਂਟਰ ਸਰਕਾਰ ਨੂੰ ਇਹ ਬੇਨਤੀ ਨਹੀਂ ਕਰਦਾ, ਮੈਂ ਸੈਂਟਰ ਸਰਕਾਰ ਨੂੰ ਸਖਤ ਸ਼ਬਦਾਂ ਦੇ ਵਿੱਚ ਕਹਿਣਾ ਚਾਹੁੰਦਾ ਕਿ ਗਰੀਬਾਂ ਦੀ ਗਰਦਨ ਤੇ ਕੁਹਾੜੀ ਰੱਖ ਕੇ ਚਲਾਉਣਾ, ਆਰਾ ਰੱਖ ਕੇ ਚਲਾਉਣਾ ਬੰਦ ਕਰੋ, ਨਹੀਂ ਤਾਂ ਤੁਹਾਡਾ ਪਿੰਡਾਂ 'ਚ ਵੜਨਾ ਤੇ ਤੁਸੀਂ ਨਾਲ ਤੁਸੀਂ ਹੋ, ਅਕਾਲੀ ਦਲ ਤੁਹਾਡੇ ਨਾਲ ਆਊਗਾ, ਤੁਹਾਡਾ ਦੋਨਾਂ ਦਾ ਹੀ ਪਿੰਡਾਂ 'ਚ ਵੜਨਾ ਬੰਦ ਹੋਊਗਾ। ਜੇ ਤੁਸੀਂ ਐਂ ਲੜਦੇ ਰਹੇ ਜਿਵੇਂ ਹੁਣ ਤੁਸੀਂ ਲੜ ਰਹੇ ਹੋ, ਇੱਥੇ ਵੀ ਲੜ ਪਏ ਸੀਗੇ ਹਨਾ, ਤੇ ਜੇ ਐਂ ਲੜਦੇ ਰਹੇ ਬੱਦਲਬਾਈ ਤੁਹਾਡੀ ਵੀ ਠੀਕ ਨਹੀਂ ਲੱਗ ਰਹੀ ਹੈ। ਮੈਂ ਨਹੀਂ ਕਹਿੰਦਾ ਕਿ ਅਸੀਂ ਆ ਰਹੇ ਹਾਂ, ਮੈਂ ਕਹਿੰਦਾ ਅਸੀਂ ਤਾਂ ਭਾਈ ਲੋਕਾਂ ਜਾਵਾਂਗੇ, ਪਬਲਿਕ ਲਿਆਊਗੀ ਜਿਹਨੂੰ ਲਿਆਊਗੀ। ਸੋ ਇਸ ਕਰਕੇ ਜੇ ਐਦਾਂ ਹੀ ਗਿਣਤੀਆਂ ਕੋਈ ਸਤਾਰਾਂ ਜਾਂ ਪੱਚੀ ਕਰਨੀਆਂ ਨੇ, ਉਹ ਪਹਿਲਾਂ ਕੈਪਟਨ ਸਾਹਿਬ ਪਿਛਲੀ ਵਾਰ ਦੋ ਹਜ਼ਾਰ ਬਾਰਾਂ ਚ ਘਟਾਉਂਦੇ ਘਟਾਉਂਦੇ ਆਹ ਤੰਗ ਕਰੂਗਾ ਇਹਨੂੰ ਹਰਾ ਲਓ, ਆਹ ਵੀ ਮੈਨੂੰ ਲੱਗਦਾ ਮਿਨਿਸਟਰੀ ਮੰਗੂ ਇਹਨੂੰ ਹਰਾ ਲਓ, ਇਸ ਚੱਕਰ 'ਚ ਆਪੋਜੀਸ਼ਨ 'ਚ ਬਹਿਣਾ ਪੈ ਗਿਆ ਸੀਗਾ। ਜਿਹੜੇ ਅਫਸਰ ਸੀ ਉਹ ਤਾਂ ਉਹਦੀ ਮੁੱਕਰ ਜਾਂਦੇ ਨੇ ਜੀ। ਉਹ ਤਾਂ ਰਾਜਪੁਰੇ ਉਤਰਨ ਲੱਗੇ ਸੀ ਸ਼ਤਾਬਦੀ ਤੋਂ, ਦਿੱਲੀ ਤੋਂ ਚੱਲ ਪਏ ਸੀ ਉਹ, ਫਿਰ ਰਾਜਪੁਰੇ ਦੀ ਬਜਾਏ ਫਿਰ ਉਹ ਸਿੱਧੇ ਹੀ ਆ ਗਏ। ਉਹ ਕਹਿੰਦੇ ਚੰਡੀਗੜ੍ਹ ਹੀ ਚੱਲਦੇ ਆਂ, ਫਿਰ ਪਟਿਆਲੇ ਵਾਲਾ ਤਾਂ ਰਸਤਾ ਹੀ ਬੰਦ ਹੋ ਗਿਆ। ਉਹ ਜਿਹੜਾ ਢੋਲ ਵਾਲਾ ਬੁਲਾਇਆ ਸੀ, ਉਹ ਫਿਰ ਬ੍ਰਹਮਿੰਦਰੇ ਦੇ ਘਰੇ ਭੇਜਣਾ ਪੈ ਗਿਆ, ਕਿਉਂਕਿ ਉਹ ਤਾਂ ਜਿੱਤ ਗਿਆ ਸੀ ਨਾ, ਹੈਗਾ ਸਾਹਮਣੇ ਹੀ ਜਮਾਂ ਗੇਟ ਦੇ। ਚਲੋ ਢੋਲ ਵਾਲਾ ਕਹਿੰਦਾ ਤੇ ਮੇਰੀ ਦਿਹਾੜੀ ਤਾਂ ਨਾ ਮਾਰੋ, ਚਲੋ ਇਹਦੇ ਵਜਾ ਦਿੰਦੇ ਚਾਰ ਡੱਗੇ। ਸੋ ਇਸ ਕਰਕੇ ਆਪਦੇ ਆਪਦੇ ਢੋਲ ਵਾਲੇ ਤਾਂ ਹਲਵਾਈ ਪਹਿਲਾਂ ਹੀ ਨਾ ਬੁੱਕ ਕਰਕੇ ਰੱਖਿਓ, ਲੋਕਾਂ ਨੂੰ ਪੁੱਛ ਲਿਓ ਕਿਹਦੇ ਘਰੇ ਮਠਿਆਈ ਬਣੂਗੀ ਤੇ ਕਿਹਦੇ ਘਰੇ ਢੋਲ ਦੇ ਡੱਗੇ ਲੱਗਣਗੇ। ਇਹ ਪਬਲਿਕ ਦੇ ਹੱਥ ਹੈ ਤੇ ਪਬਲਿਕ ਦੇ ਵਿੱਚ ਪਰਮਾਤਮਾ ਵਸਦਾ, ਇਹ ਸਾਰਾ ਪਰਮਾਤਮਾ ਦੇ ਹੱਥ ਹੈ। ਮੈਂ ਇਸ ਰੈਜ਼ੋਲੂਸ਼ਨ ਦਾ ਸਮਰਥਨ ਕਰਦਾ ਤੇ ਇਹਨੂੰ ਸਖਤ ਲਫ਼ਜ਼ਾਂ ਦੇ ਵਿੱਚ ਭਾਵੇਂ ਲਿਫਾਫੇ ਤੇ ਲਾਲ ਅੱਖਰਾਂ ਨਾਲ ਲਿਖ ਕੇ ਭੇਜ ਦਿਓ ਕਿ ਪੰਜਾਬ ਵੱਲੋਂ ਆਇਆ, ਇਹਨੂੰ ਤੁਸੀਂ ਇਗਨੋਰ ਨਹੀਂ ਕਰ ਸਕਦੇ। ਸਾਡੇ ਗਰੀਬਾਂ ਦੇ ਸਭ ਤੋਂ ਵੱਧ ਐਸਸੀ ਜਿਹੜੀ ਪਰਸੈਂਟੇਜ ਵਾਈਜ਼ ਆਬਾਦੀ ਹੈ, ਉਹ ਸਾਡੇ ਪੰਜਾਬ ਦੀ ਹੈ। ਦੇਸ਼ ਦੇ ਵਿੱਚ ਸਭ ਤੋਂ ਵੱਧ ਸਾਡੇ ਕੋਲੇ ਆਬਾਦੀ ਹੈ। ਸਾਡੇ ਅਸੀਂ ਪੰਜਾਬ ਦੇ ਗਰੀਬਾਂ ਦੇ ਹੱਕਾਂ ਤੇ ਡਾਕਾ ਨਹੀਂ ਵੱਜਣ ਦੇਵਾਂਗੇ। ਅਸੀਂ ਜਿਸ ਪੱਧਰ ਤੱਕ ਵੀ ਲੜਨਾ ਪਿਆ, ਵਿਧਾਨਕ ਪੱਧਰ ਤੇ ਲੜ ਰਹੇ ਹਾਂ, ਕੱਲ੍ਹ ਨੂੰ ਸੜਕਾਂ ਤੇ ਲੜਨਾ ਪਿਆ ਉੱਥੇ ਵੀ ਲੜਾਂਗੇ। ਤੁਸੀਂ ਨਾਲ ਜਾਣਾ, ਤੁਹਾਨੂੰ ਸੱਦਾ ਪੱਤਰ ਦੇਵਾਂਗੇ, ਆਓ ਇਕੱਠੇ ਹੋ ਕੇ ਗਰੀਬਾਂ ਦੇ ਹੱਕ 'ਚ ਆਪਾਂ ਹਾਅ ਦਾ ਨਾਅਰਾ ਮਾਰੀਏ, ਗਰੀਬਾਂ ਦੇ ਜਿਹੜੇ ਹੱਕ ਨੇ ਉਹਨਾਂ ਨੂੰ ਲੈ ਕੇ ਦਈਏ। ਉਹ ਤੋਂ ਬਾਅਦ ਤੁਸੀਂ ਆਪਣੇ